ਰੁਕ ਜਾਓ, ਇੱਕ ਪਲ ਹੀ ਰੁਕ ਜਾਓ। ਪਹਿਲਾਂ ਦੇਖੋ ਆਹ ਵੀਡੀਓਜ਼, ਰੋਂਦੀ ਮਾਂ ਤੇ ਭੈਣਾਂ ਦੇ ਤਰਲੇ।
ਏਜੰਟ ਨੇ ਸਾਡੇ ਕੋਲ ਪੈਸੇ ਵੀ ਲੈ ਗਏ ਨੇ, ਸਾਡਾ ਬੱਚਾ ਵੀ ਲੈ ਗਏ ਨੇ। ਅੱਜ 21 ਮਹੀਨੇ ਹੋ ਚੱਲੇ ਨੇ, ਉਹਦਾ ਕੋਈ ਫੋਨ ਨਹੀਂ ਆਇਆ ਗਾ।
25 ਫਰਵਰੀ 2024 ਤੱਕ ਗੱਲਬਾਤ ਹੋਈ, ਉਸ ਤੋਂ ਬਾਅਦ ਸਾਡੀ ਕੋਈ ਗੱਲਬਾਤ ਨਹੀਂ ਹੋਈ। ਅੱਜ 21 ਮਹੀਨੇ 11 ਦਿਨ ਹੋ ਚੁੱਕੇ ਨੇ, ਅੱਜ ਤੱਕ ਸਾਡੀ ਉਹਦੀ ਗੱਲਬਾਤ ਨਹੀਂ ਹੋਈ, ਨਾ ਉਹਦਾ ਫੋਨ ਚੱਲਿਆ, ਕੋਈ ਗੱਲਬਾਤ ਨਹੀਂ ਹੋਈ। ਕਹਿੰਦੀ ਮੈਂ ਰਿਕੁਐਸਟ ਕਰਦੀ ਹਾਂ ਮੇਰੇ ਬ੍ਰਦਰ ਨੂੰ ਜਲਦੀ ਤੋਂ ਜਲਦੀ ਮੇਰਾ ਬ੍ਰਦਰ ਮੈਨੂੰ ਮਿਲ ਜਾਏ, ਸਾਡਾ ਬ੍ਰਦਰ ਮੇਰੀ ਝੋਲੀ ਪੈ ਜੇ, ਮੇਰੀ ਮਾਂ ਦੀ ਝੋਲੀ ਪੈ ਜੇ ਅਤੇ ਜਲਦੀ ਜਲਦੀ ਸਾਡੀ ਹੈਲਪ ਕੀਤੀ ਜਾਵੇ। ਮੈਂ ਰਿਕੁਐਸਟ ਕਰਦੀ ਹਾਂ।
ਨਮਸਕਾਰ ਜੀ, ਨਮਸਤੇ ਸਾਰਿਆਂ ਨੂੰ। ਮੇਰੇ ਵੀਰੋ ਭਰਾਵੋ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਡਾ ਬੱਚਾ ਯੂਰਪ ਭੇਜਿਆ ਸੀਗਾ ਇਹਨਾਂ ਨੇ, ਏਜੰਟਾਂ ਨੇ। ਏਜੰਟ ਨੇ ਸਾਡੇ ਕੋਲ ਪੈਸੇ ਵੀ ਲੈ ਗਏ ਨੇ, ਸਾਡਾ ਬੱਚਾ ਵੀ ਲੈ ਗਏ ਨੇ। ਅੱਜ 21 ਮਹੀਨੇ ਹੋ ਚੱਲੇ ਨੇ, ਉਹਦਾ ਕੋਈ ਫੋਨ ਨਹੀਂ ਆਇਆ ਗਾ। ਤੇ ਸਾਨੂੰ ਪਤਾ ਲੱਗਾ ਆ ਵੀ ਲਥਵਾਨੀਆ ਦੀ ਜਿਹੜੀ ਆਰਮੀ ਹੈ, ਉਹਨਾਂ ਨੇ ਅਰੈਸਟ ਕੀਤਾ ਆ, ਲਥਵਾਨੀਆ ਤੋਂ ਲਥਾਨੀਆ ਲੈ ਗਏ ਨੇ। ਇਸ ਕਰਕੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਨੂੰ ਇੱਕ ਭੈਣ ਮਿਲੀ ਹੈ Narinder Gill ਜੀ, ਉਹਨਾਂ ਦਾ ਇੱਕ ਹੋਟਲ ਆ ਸਾਊਥ ਅਮਰੀਕਾ ਵਿੱਚ, ਢਾਬਾ ਹੈ ਉਹਨਾਂ ਦਾ। ਸਾਨੂੰ ਪਤਾ ਲੱਗਾ ਹੈ ਜੀ ਉਹ ਜਿੱਥੇ ਵੀ ਮੁੰਡੇ ਜਿਹੜੇ ਮਾਂ ਪਿਓ ਦੇ ਫਸ ਜਾਣ ਜੇਲ੍ਹਾਂ ਦੇ ਵਿੱਚ ਜਾਂ ਕੈਂਪਾਂ ਦੇ ਵਿੱਚ, ਉਹ ਕਢਵਾਉਂਦੇ ਆ ਤੇ ਮਾਂ ਪਿਓ ਦੀ ਹੈਲਪ ਕਰਦੇ ਆ ਤੇ ਬੱਚਿਆਂ ਨੂੰ ਲਿਆ ਕੇ ਛੁਡਵਾ ਕੇ ਤੇ ਮਾਂ ਦੀ ਝੋਲੀ 'ਚ ਪਾਉਂਦੇ ਆ। ਅਸੀਂ ਹੱਥ ਜੋੜ ਕੇ ਬੇਨਤੀ ਤੁਹਾਡੇ ਅੱਗੇ ਕਰਦੇ ਆ ਵੀ ਸਾਡਾ ਜਿਹੜਾ ਬੱਚਾ ਆ ਉਹ ਸਾਨੂੰ ਵਾਪਸ ਮਿਲ ਜਾਵੇ। ਤੇ ਜਿਹੜੀ ਉਹ ਮੁੰਡੇ ਦੀ ਮਾਂ ਆ, ਉਹ ਵਿਚਾਰੀ ਰੋ ਰੋ ਕੇ ਉਹਦੀਆਂ ਅੱਖਾਂ ਵੀ ਸੁੱਜ ਗਈਆਂ ਨੇ ਤੇ ਹੰਝੂ ਵੀ ਸੁੱਕ ਗਏ ਆ ਤੇ ਰਾਤ ਨੀਂਦ ਨਹੀਂ ਆਉਂਦੀ ਗੀ। ਅਸੀਂ punjab ਦੇ ਰਹਿਣ ਵਾਲੇ ਆ, ਡਿਸਟ੍ਰਿਕਟ ਸਾਡਾ ਕਪੂਰਥਲਾ ਆ, ਪਿੰਡ ਸਾਡਾ ਭੁਲੱਥ ਆ। ਨਾਮ ਮੇਰਾ ਹੈਗਾ ਜੀ ਬੋਬੀ ਚੰਦ ਤੇ ਮੇਰੇ ਬੱਚੇ ਦਾ ਨਾਂ ਹੈਗਾ ਜੀ ਸਾਗਰ ਤੇ ਮਾਂ ਉਹਦੀ ਦਾ ਨਾਂ ਹੈਗਾ ਜੀ ਮਧੂ ਬਾਲਾ। ਤੁਹਾਡਾ ਕੋਟੀ ਕੋਟੀ ਧੰਨਵਾਦ ਕਰਾਂਗੇ, ਸਾਡਾ ਬੱਚਾ ਸਾਨੂੰ ਮਿਲ ਜਾਵੇ। Narinder Gill ਜੀ ਅੱਗੇ ਅਸੀਂ ਬੇਨਤੀ ਕਰਦੇ ਹਾਂ ਵੀ ਸਾਡੀ ਹੈਲਪ ਕਰੋ, ਸਾਡੇ ਬੱਚੇ ਨੂੰ ਜਿੱਥੇ ਵੀ ਹੈਗਾ ਆ ਲੱਭ ਕੇ ਕੋਸ਼ਿਸ਼ ਕਰੋ ਤੇ ਉਹਦੀ ਮਾਂ ਨੂੰ ਉਹਦਾ ਬੱਚਾ ਮਿਲ ਜਾਵੇ।
ਸਾਡੀ
ਅਸੀਂ ਤੁਹਾਡਾ ਕੋਟੀ ਕੋਟੀ ਧੰਨਵਾਦ ਕਰਾਂਗੇ, ਉਸ ਪਰਮਾਤਮਾ ਦਾ ਵੀ ਕਰਾਂਗੇ।
ਝੂਠੇ ਵਾਅਦੇ, ਧੋਖੇਬਾਜ਼ ਏਜੰਟ ਪਤਾ ਨਹੀਂ ਕਿੱਥੋਂ ਦਿਲ ਲੈ ਕੇ ਆਉਂਦੇ ਨੇ ਇੰਨਾ, ਇੱਕ ਘਰਾਂ ਦੇ ਚਿਰਾਗ ਬੁਝਾਉਣ ਵਾਸਤੇ। ਰੋਂਦੀ ਭੈਣ ਨੇ ਵੀਡੀਓ 'ਚ ਦੱਸਿਆ ਕਿ ਮੇਰੇ ਵੀਰ ਦੀ ਉਮਰ 20 ਸਾਲ ਏ, ਨਾਂ ਇਹਦਾ ਸਾਗਰ ਏ, ਜ਼ਿਲ੍ਹਾ ਕਪੂਰਥਲਾ ਤੇ ਪਿੰਡ ਭੁਲੱਥ ਦੇ ਰਹਿਣ ਵਾਲਾ ਹੈਗਾ। ਇਸ ਮੁੰਡੇ ਦੀ ਕਾਲ ਜਰਮਨ ਦੇ ਬਾਰਡਰ ਤੋਂ ਲਾਸਟ ਵਾਰ ਆਉਂਦੀ ਏ 2024 10 ਜਨਵਰੀ ਨੂੰ, ਤਾਂ ਦਿਨ ਦੇ ਵਿੱਚ ਇਸ ਮੁੰਡੇ ਨੇ ਕਾਲ ਕਰਕੇ ਆਪਣੇ ਘਰ ਦੱਸਿਆ ਕਿ ਅਸੀਂ ਜਰਮਨ ਦੇ ਬਾਰਡਰ ਤੇ ਪਹੁੰਚ ਗਏ ਹਾਂ। ਰਾਤ ਨੂੰ ਉਸੇ ਏਜੰਟ ਦੀ ਕਾਲ ਆਉਂਦੀ ਹੈ ਇਹਨਾਂ ਦੇ ਘਰ ਦੇ ਵਿੱਚ ਕਿ ਤੁਹਾਡੇ ਬੱਚੇ ਕੈਂਪ ਦੇ ਅੰਦਰ ਚਲੇ ਗਏ। ਏਜੰਟ ਉਹਨਾਂ ਨੂੰ 1 ਸਾਲ ਲਾਰਿਆਂ ਦੇ ਵਿੱਚ ਰੱਖ ਰਿਹਾ, ਇਹੀ ਗੱਲ ਕਹਿ ਰਿਹਾ ਕਿ ਤੁਹਾਡਾ ਬੱਚਾ ਕੈਂਪ ਦੇ ਵਿੱਚ ਹੈ। 1 ਸਾਲ ਹੋ ਗਿਆ ਭੋਲੇ ਭਾਲੇ ਮਾਪਿਆਂ ਨੂੰ ਆਪਣੇ ਪੁੱਤਰ ਦੀ ਫੋਨ ਦੀ ਵੇਟ ਕਰਦਿਆਂ, ਜਿਹੜਾ ਕਿ ਉਹਨਾਂ ਦੇ ਬੱਚੇ ਦਾ ਕੋਈ ਵੀ ਪਤਾ ਨਹੀਂ ਲੱਗਾ ਕਿ ਉਹਨਾਂ ਦਾ ਬੱਚਾ ਕਿੱਥੇ ਹੈ, ਕਿੱਥੇ ਨਹੀਂ। ਤੇ ਜਿੰਨੇ ਵੀ ਭੈਣ ਭਰਾ ਯੂਰਪ ਦੇ ਵਿੱਚ ਰਹਿੰਦੇ ਨੇ, ਮੈਂ ਸਾਰਿਆਂ ਦੇ ਅੱਗੇ ਹੱਥ ਬੰਨ੍ਹ ਕੇ ਅਪੀਲ ਕਰਦੀ ਹਾਂ, ਇਸ ਬੱਚੇ ਦੀ ਫੋਟੋ ਵੇਖ ਕੇ ਕੋਈ ਗਰੁੱਪ ਦੇ ਵਿੱਚ ਇਸ ਬੱਚੇ ਦੇ ਨਾਲ ਹੋਰ ਬੱਚੇ ਹੋਣ, ਕਿ ਜਿੱਥੋਂ ਤੱਕ ਇਹ ਬੱਚਾ ਜਰਮਨ ਦੇ ਬਾਰਡਰ ਤੱਕ ਪਹੁੰਚਿਆ, ਉਸ ਤੋਂ ਬਾਅਦ ਇਹ ਨਾਲ ਕੋਈ ਵੀ ਗੱਲ ਨਹੀਂ ਹੋ ਰਹੀ, ਕਿ ਕੋਈ ਕਿਸੇ ਨੇ ਬੱਚੇ ਨੂੰ ਦੇਖਿਆ ਹੋਵੇ ਜਾਂ ਕਿਸੇ ਨੇ ਬੱਚੇ ਬਾਰੇ ਪਤਾ ਹੋਵੇ ਤਾਂ ਮੇਰੇ ਨੰਬਰ ਦੇ ਉੱਤੇ ਤੁਸੀਂ ਫੋਨ ਕਰ ਸਕਦੇ ਹੋ। ਮੈਂ ਆਪਣਾ ਨੰਬਰ ਤੁਹਾਨੂੰ ਬੋਲ ਕੇ ਦੱਸ ਸਕਦੀ ਹਾਂ। ਮੇਰਾ ਨੰਬਰ ਪਲੱਸ ਲਾ ਕੇ 59399596540 9, ਇਹ ਮੇਰਾ ਨੰਬਰ ਹੈ। ਅਗਰ ਤੁਹਾਨੂੰ ਇਹਨਾਂ ਦੇ ਘਰਦਿਆਂ ਦਾ ਵੀ ਨੰਬਰ ਚਾਹੀਦਾ ਹੋਵੇ ਤੇ ਮੈਂ ਇਹਨਾਂ ਦੇ ਘਰਦਿਆਂ ਦਾ ਵੀ ਨੰਬਰ ਦੇ ਸਕਦੀ ਹਾਂ। ਮੈਂ ਵਾਰ-ਵਾਰ ਅਪੀਲ ਕਰਦੀ ਹਾਂ, ਤੁਹਾਡੀ ਇੱਕ ਵੀਡੀਓ ਮੇਰਾ ਸ਼ੇਅਰ ਕਰਨ ਵਾਸਤੇ, ਇੱਕ ਮੈਨੂੰ ਕਿਤੇ ਬੱਚੇ ਦਾ ਪਤਾ ਕਰਕੇ ਦੇਣ ਵਾਸਤੇ, ਉਹਦੇ ਮਾਂ ਦੀਆਂ ਅਸੀਸਾਂ ਤੁਹਾਡੇ ਨਾਲ ਰਹਿਣਗੀਆਂ। ਤੇ ਸਾਰੇ ਮੇਰੇ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਇਹੀ ਕਹਿੰਦੀ ਹਾਂ ਕਿ ਅਗਰ ਕਿਸੇ ਨੇ ਇਹਨਾਂ ਦੇ ਬੱਚੇ ਬਾਰੇ ਪਤਾ ਹੈ ਤਾਂ ਜ਼ਰੂਰ ਕਾਲ ਕਰੋ।